ਕਿਹੜੇ ਸੀਮਨ ਦਾ ਆ ਗਿਆ ਇਹ?
ਕੱਟਾ ਬਈ ਇਹ ਦਸ ਛੱਬੀ ਨੜਿਨਵੇਂ ਦਾ।
H L D B ਤੇ ਦਸ ਛੱਬੀ ਨੜਿਨਵੇਂ ਦਾ।
ਹਾਂ ਬਈ।
ਕਿਹੜੇ ਡਾਕਟਰ ਨੇ ਟੀਕਾ ਭਰਿਆ?
ਇਹ ਡਾਕਟਰ ਬਾਈ ਆਪਣੇ ਜੀਵਨ ਸਿੰਘ ਵਾਲੇ ਤੋਂ ਆਉਂਦਾ, ਡਾਕਟਰ ਹਰਵਿੰਦਰ।
ਡਾਕਟਰ ਆਹਾ ਉਹਦੀ ਮਾਂ ਵੀਰੇ ਕੱਟੇ ਦੀ?
ਹਾਂ ਬਈ, ਇਹ ਉਹਦੀ ਮਾਂ ਕੱਟੇ ਦੀ।
ਕਿੰਨਾ ਕੁ ਦੁੱਧ ਦਿੱਤਾ ਸਹੀ ਸਹੀ ਤੇਰੇ ਕੋਲੇ ਵੀਰੇ ਨੇ?
ਇਹਨੇ ਬਈ ਖੁੱਲਾ ਦਿੱਤਾ ਅਠਾਰਾਂ ਕਿੱਲੋ ਦੁੱਧ।
ਅੱਛਾ, ਤੇ ਆਪ ਕਿਹੜੇ ਸੀਮਨ ਦੀ ਹੈ ਇਹ?
ਹਾਂ, ਆਪ ਇਹ ਬਈ ਐਮ ਉਨੱਤੀ ਦੀ ਆ।
Ronak dairy farm ਤੇ ਸਵਾਗਤ ਹੈ ਬਾਈ ਜੀ। ਅੱਜ ਦੀ ਵੀਡੀਓ ਬਾਈ ਸੁਖਵਿੰਦਰ ਦੇ ਘਰੋਂ ਦੋਸਤੋ, ਪਿੰਡ ਮਾਹੀ ਨੰਗਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਹਾਂ ਬਈ, ਤਲਵੰਡੀ ਤੋਂ।
ਤਹਿਸੀਲ ਆ ਗਈ ਬਾਈ ਹੋਰਾਂ ਨੂੰ ਤਲਵੰਡੀ ਸਾਬੋ। ਵੀਡੀਓ ਆ ਜਿਹੜੀ ਬਾਈ ਜੀ ਗਿਆਰਾਂ ਤਰੀਕ ਤੀਸਰਾ ਮਹੀਨਾ ਦੋ ਹਜ਼ਾਰ ਪੱਚੀ ਦੀ, ਗਿਆਰਾਂ ਮਾਰਚ ਦੀ ਵੀਡੀਓ ਆ। ਬਾਈ ਆਮ ਘਰੇਲੂ ਪਸ਼ੂ ਪਾਲਕਾ ਸੱਜਣੋ, ਚੰਗੇ ਪਸ਼ੂ ਰੱਖੇ ਹੋਏ ਆ ਤੇ ਬਾਈ ਨੇ ਆ ਇੱਕ ਕੱਟਾ ਸੇਲ ਕਰਨਾ। ਕਿੰਨੀ ਉਮਰ ਆ, ਕੀ ਮੁੱਲ ਰਹੂਗਾ, ਕੀ ਮਾਂ ਦਾ ਰਿਕਾਰਡ ਆ ਇਹਦੀ ਦਾ ਬਈ, ਕਿੰਨਾ ਦੁੱਧ ਦਿੱਤਾ ਤੇ ਆਪ ਕਿਹੜੇ ਸੀਮਨ ਦਾ ਕੱਟਾ, ਸਾਰੀ ਗੱਲਬਾਤ ਬਾਈ ਆਪਾਂ ਸੁਖਵਿੰਦਰ ਨਾਲ ਕਰਾਂਗੇ। ਵੀਡੀਓ ਦੇ ਵਿੱਚ ਹੀ ਮੁੱਲ ਕਰਾਵਾਂਗੇ। ਕੱਟੇ ਦੀ ਮਾਂ ਵੀ ਤੁਹਾਨੂੰ ਦਿਖਾ ਦੂੰਗਾ, ਕੋਲ ਹੀ ਖੜੀ ਆ ਬਾਈ ਕੋਲੇ। ਤੇ ਕੱਟੇ ਨੂੰ ਆਪਾਂ ਤੋਰ ਕੇ ਸਾਰੀ ਤੁਹਾਡੇ ਨਾਲ ਆਪਾਂ ਗੱਲਬਾਤ ਕਰਦੇ ਆਂ। ਤੇ ਲੈ ਬਾਈ ਸੁਖਵਿੰਦਰ, ਕੀ ਹਾਲ ਆ ਬਾਈ ਸੁੱਖੀ?
ਠੀਕ ਆ ਬਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਬਾਈ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ ਮੇਰਾ ਸਤਾਸੀ ਦੋ ਸੌ ਅੱਸੀ ਤਰਵੰਜਾ ਨੌ ਸੌ ਬਾਈ।
ਹਾਂਜੀ, ਠੀਕ ਆ। ਤੇ ਬਾਈ ਕੱਟਾ ਕਿਹੜੇ ਸੀਮਨ ਦਾ ਆ ਗਿਆ ਇਹ?
ਕੱਟਾ ਬਈ ਇਹ ਦਸ ਛੱਬੀ ਨੜਿਨਵੇਂ ਦਾ।
H L D B ਤੇ ਦਸ ਛੱਬੀ ਨੜਿਨਵੇਂ ਦਾ।
ਹਾਂ ਬਈ।
ਕਿਹੜੇ ਡਾਕਟਰ ਨੇ ਟੀਕਾ ਭਰਿਆ ਸੀ?
ਇਹ ਡਾਕਟਰ ਬਾਈ ਆਪਣੇ ਜੀਵਨ ਸਿੰਘ ਵਾਲੇ ਤੋਂ ਆਉਂਦਾ, ਡਾਕਟਰ ਹਰਵਿੰਦਰ।
ਡਾਕਟਰ ਹਰਵਿੰਦਰ।
ਹਾਂ ਬਈ, ਸ਼ੁਰੂ ਤੋਂ ਆਪਣੇ ਦਸ ਸਾਲ ਹੋ ਗਏ, ਪੰਦਰਾਂ ਉਹੀ ਆਉਂਦਾ।
ਠੀਕ ਆ, ਠੀਕ ਆ ਬਾਈ। ਜਮਾ ਘਰ ਦਾ ਹੀ ਆ, ਕੋਈ ਵਪਾਰ ਵਾਲਾ ਕੰਮ ਨਹੀਂ?
ਨਹੀਂ ਬਾਈ, ਕੋਈ ਵਪਾਰ ਵਾਲਾ ਕੰਮ ਨਹੀਂ, ਘਰੇਲੂ ਪਸ਼ੂ ਆਪਣੇ ਕੋਲੇ।
ਹਾਂ, ਆਹ ਦੇਖ ਲਓ ਬਾਈ, ਵਪਾਰੀ ਬੰਦੇ ਦਾ ਅੱਡ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ। ਤੇ ਆਹ ਉਹਦੀ ਮਾਂ ਵੀਰੇ ਕੱਟੇ ਦੀ?
ਹਾਂ ਬਈ, ਇਹ ਉਹਦੀ ਮਾਂ ਕੱਟੇ ਦੀ।
ਕਿੰਨਾ ਕੁ ਦੁੱਧ ਦਿੱਤਾ ਸਹੀ ਸਹੀ ਤੇਰੇ ਕੋਲੇ ਵੀਰੇ ਨੇ?
ਇਹਨੇ ਬਈ ਖੁੱਲਾ ਦਿੱਤਾ ਅਠਾਰਾਂ ਕਿੱਲੋ ਦੁੱਧ।
ਅੱਛਾ, ਤੇ ਆਪ ਕਿਹੜੇ ਸੀਮਨ ਦੀ ਹੈ ਇਹ?
ਹਾਂ, ਆਪ ਇਹ ਬਈ ਐਮ ਉਨੱਤੀ ਦੀ ਆ।
ਐਮ ਉਨੱਤੀ ਦੀ ਆ।
ਹਾਂ ਬਈ।
ਵੀ ਅਠਾਰਾਂ ਕਿੱਲੋ ਜਮਾ ਉਹਦੀ ਮਾਂ ਦਾ ਬਈ ਦੁੱਧ ਆ। ਆਹ ਦੇਖੋ ਐਮ ਉਨੱਤੀ ਦੀ ਇਹ ਆਪ ਆ ਗਈ ਵੀਰੇ। ਐਮ ਉਨੱਤੀ ਝੋਟਾ ਤਾਂ ਹੁਣ ਨਹੀਂ ਰਿਹਾ, ਪਿਛਲੇ ਦਿਨਾਂ 'ਚ ਉਹਨਾਂ ਦੀ ਡੈਥ ਹੋ ਗਈ ਸੀ। ਤੇ ਬਾਕੀ ਝੋਟੀ ਹੈਗੀ ਐਮ ਉਨੱਤੀ ਦੀ ਬਈ। ਕੱਦ ਕੁੱਦ ਬਹੁਤ ਵੱਡਾ ਗਾ। ਕਿਸੇ ਭਰਾ ਨੇ ਚੰਗਾ ਘਰੇ ਬਈ ਬਰੀਡ ਵਾਸਤੇ ਕੱਟਾ ਰੱਖਣਾ ਹੋਵੇ ਹਨਾ, ਹੁੰਦਾ ਅੱਜ ਕੱਲ੍ਹ ਸੀਮਨਾਂ ਤੋਂ ਨਹੀਂ ਕਿਸੇ ਦਾ ਪਸ਼ੂ ਰਹਿੰਦਾ, ਚੰਗੇ ਵੱਧ ਪਸ਼ੂ ਆ ਡੈਰੀ 'ਚ ਰੱਖਣਾ, ਤਾਂ ਉਸੇ ਭਰਾ ਨੂੰ ਬਾਈ ਕਹਿੰਦਾ ਆਪਾਂ ਦੇਣਾਗਾ, ਕੋਈ ਇਹ ਵੱਢਣ ਕੱਢਣ ਵਾਲੇ ਨੂੰ ਨਹੀਂ ਦੇਣਾ ਕਿਸੇ ਨੂੰ। ਤੇ ਬਾਈ ਤੋਰ, ਹਾਂ ਪਾਲਣ ਵਾਲੇ ਨੂੰ ਭਰਾ ਨੂੰ ਦੇਵਾਂਗੇ ਆਪਾਂ ਕੱਟਾ।
ਹਾਂ ਬਈ, ਪਾਲਣ ਵਾਲੇ ਨੂੰ ਦੇਣਾ ਆਪਾਂ ਕੱਟਾ।
ਤੋਰ ਲੈ ਵੀਰੇ, ਤੋਲ ਕੇ ਚੈੱਕ ਕਰਾ ਦਈਏ ਆਪਾਂ। ਤੇ ਮੁੱਲ ਵੀ ਆਪਾਂ ਸੱਜਣੋਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ, ਜਿਹੜੇ ਭਰਾ ਨੂੰ ਪਸੰਦ ਆ ਉਹ ਕੋਲ ਆ ਜੋ, ਪਿੰਡ ਮਾਹੀ ਨੰਗਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਤਲਵੰਡੀ ਸਾਬੋ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਟਿਕਾ ਨਾ ਬਾਈ, ਟਿਕਾ ਨਾ, ਰੋਕ ਲੈ ਇੱਥੇ ਹੀ ਰੋਕ ਲੈ ਬਾਈ। ਆਹ ਦੇਖੋ ਬਾਈ, ਉਮਰ ਕਿੰਨੀ ਆ ਗਈ ਬਾਈ ਸੁੱਖੀ ਇਹਦੀ? ਉਮਰ ਕਿੰਨੀ ਕਾ?
ਉਮਰ ਬਾਈ ਇਹਦੀ ਤੇਰਾਂ ਮਹੀਨੇ ਆ।
ਤੇਰਾਂ ਕੁ ਮਹੀਨੇ ਉਮਰ ਆ ਵੀਰੇ। ਦਸ ਛੱਬੀ ਨੜਿਨਵੇਂ ਦਾ ਇਹ ਆਪ ਗੱਲ ਬੰਨ ਲਾ, ਕੋਈ ਗੱਲ ਨੀ। ਬਾਕੀ ਟੈਸਟੀਕਲ ਆਇਆ ਇੱਕ ਵਾਰੀ ਦਿਖਾ ਦਈਏ, ਇੱਧਰ ਨੂੰ ਘੁਮਾ ਲਾ, ਉੱਧਰ ਹੀ ਘੁਮਾ ਲਾ, ਉੱਥੇ ਹੀ ਲੈ ਚੱਲ, ਮੈਂ ਇੱਥੋਂ ਜ਼ੂਮ ਕਰ ਦੂੰਗਾ। ਤੇਰਾਂ ਕੁ ਮਹੀਨੇ ਉਮਰ ਆ ਤੇ ਮਾਂ ਐਮ ਉਨੱਤੀ ਦੀ ਹੈਗੀ ਕੱਟੇ ਦੀ। ਬਹੁਤ ਭਰਾ ਫੋਨ ਕਰਦੇ ਆ ਸਾਨੂੰ ਕੋਈ ਚੰਗਾ ਇਹ ਆ ਬਈ। ਆਮ ਸਾਡੇ ਏਰੀਏ ਚ ਇੱਧਰ ਇਹ ਪੰਜ ਸੱਤ ਪਿੰਡਾਂ 'ਚ ਲੋਕਾਂ ਕੋਲੇ ਬਹੁਤ ਚੰਗੇ ਪਸ਼ੂ ਆ ਵੀਰੇ। ਬਠਿੰਡੇ ਏਰੀਏ 'ਚ ਸਾਡੇ ਮਾਹੀ ਨੰਗਲ ਹੋ ਗਿਆ, ਮਲਕਾਣਾ ਤੇ ਆਸੇ-ਪਾਸੇ ਹੋਰ ਚੰਗੇ ਚੰਗੇ ਪਿੰਡਾਂ 'ਚ ਨਾ ਬਹੁਤ ਸੋਹਣੇ ਪਸ਼ੂ ਨਿਕਲਦੇ ਆ ਵੀਰੇ ਇਹ ਪਿੰਡਾਂ 'ਚੋਂ। ਇਹ ਇੱਕ ਮਿੰਨੀ ਹਰਿਆਣਾ ਹੀ ਆ ਸਾਡਾ।
ਦਸ ਛੱਬੀ ਨੜਿਨਵੇਂ ਦਾ ਇਹ ਆਪਾਂ ਬਾਈ ਨਾਲ ਕਰਦੇ ਆ ਮੁੱਲ ਬਾੜੀ ਦੀ ਗੱਲ। ਹਾਂ ਹੁਣ
ਜਿਹੜਾ ਵੀਰ ਕੱਟਾ ਲੈ ਕੇ ਜਾਊਗਾ ਤਸੱਲੀ ਤੇ ਦੇਵਾਂਗੇ ਬਾਈ, ਚਾਹੇ ਜਾ ਕੇ ਡੀਐਨਏ ਕਰਾ ਦੇ।
ਠੀਕ ਆ ਠੀਕ ਆ ਬਾਈ, ਵੀ ਜਮਾ ਫੁੱਲ ਗਾਰੰਟੀ ਹੋਊ।
ਹਾਂ, ਜਮਾ ਫੁੱਲ ਗਾਰੰਟੀ ਆ ਬਾਈ।
ਜਿਹੜੇ ਦਾ ਕਹਿਤਾ ਵੀ ਦਸ ਛੱਬੀ ਨੜਿਨਵੇਂ ਦਾ ਤਾਂ ਉਸੇ ਦਾ ਹੀ ਆ ਬਾਈ।
ਹਾਂ ਬਾਈ,
ਨਹੀਂ ਅੱਜ ਕੱਲ ਲੋਕ ਬਣਾ ਕੇ ਤਾਂ ਹਰੇਕ ਸੀਮਨਾਂ ਦੇ ਦੱਸ ਦਿੰਦਾ ਬਾਈ, ਫੁੱਲ ਗਾਰੰਟੀ ਲੈਂਦਾਗਾ। ਤੇ ਬਾਈ ਮੁੱਲ ਕੀ ਰਹੂਗਾ ਜਾਇਜ਼ ਜਮਾ ਇੱਕ, ਜਿਹੜੇ ਚੋਂ ਛੋਟ ਛੱਪਾ ਜੇ ਕਰੀ ਨਾ ਤੇਰਾ ਦਿਮਾਗ ਖਰਾਬ ਕਰਨ ਫੋਨ ਕਰ ਕਰਕੇ ਤੇ ਨਾ ਅਗਲੇ ਦਾ ਟਾਈਮ ਜਾ ਹੋਵੇ।
ਮੁੱਲ ਬਾਈ ਇਹਦਾ ਚਾਲੀ ਹਜ਼ਾਰ ਆ, ਜਾਇਜ਼ ਹੀ ਆ ਜਮਾ ਬਾਈ।
ਚਾਲੀ ਹਜ਼ਾਰ ਮੁੱਲ ਆ।
ਹਾਂ, ਪਹਿਲਾਂ ਵੀ ਬਾਈ ਇਹਦਾ ਕੱਟਾ ਇੱਕ ਵੇਚਿਆ ਮੈਂ।
ਅੱਛਾ
ਹਾਂ, ਛੱਤੀ ਹਜ਼ਾਰ ਦਾ ਵੇਚਿਆ ਉਹ।
ਠੀਕ ਆ ਠੀਕ ਆ, ਉਹ ਛੋਟਾ ਸੀਗਾ।
ਉਹ ਇਹਦੇ ਨਾਲੋਂ ਛੋਟਾ ਸੀਗਾ। ਹਾਂ,
ਚਾਲੀ ਹਜ਼ਾਰ ਦੋਸਤੋ ਮੁੱਲ ਆ, ਜਿਹੜੇ ਭਰਾ ਨੂੰ ਪਸੰਦ ਆ ਉਹ ਕੋਲੇ ਆ ਜਿਓ। ਤੇ ਕੱਟਾ ਵਾਕਈ ਸੁਨੱਖਾ, ਪਸ਼ੂਆਂ 'ਚ ਘਰੇ ਬਰੀਡ ਵਾਸਤੇ ਰੱਖਣ ਨੂੰ ਵਧੀਆ ਚੀਜ਼ ਆ। ਤੇ ਮਾਂ ਵੀ ਬਾਈ ਕੋਲੇ ਖੜੀ ਆ, ਖੜੀ ਆ।
ਪੂਰਾ ਸ਼ੌਂਕ ਨਾਲ ਪਾਲਿਆ ਬਾਈ,
ਦੱਸ ਦੇ ਬਾਈ ਕੀ ਦੱਸਣਾ ਚਾਹਣਾ ਤੂੰ ਆਪਦੇ।
ਫੀਡ ਫੂਡ ਤੇ ਪੂਰਾ ਚੰਗ ਸ਼ੌਂਕ ਨਾਲ ਪਾਲਿਆ ਬਾਈ ਜਮਾ ਕੱਟਾ।
ਠੀਕ ਆ ਠੀਕ ਆ ਵੀਰੇ, ਠੀਕ ਆ।
ਹਾਂ।
ਇਹ ਦੇਖੋ, ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ, ਸਾਰੇ ਬਾਈਆਂ ਨੂੰ ਸਤਿ ਸ਼੍ਰੀ ਅਕਾਲ।